ਉਹ ਹਾਂ, ਹੁਣ ਦੱਸ ਕਿਹੜਾ ਗੈਵੀ ਦੀ ਗੱਲ ਕਰਦਾ ਤੂੰ?
ਉਹ ਮੈਂ ਤਾਂ ਐ ਸੋਚਦਾ ਸੀਗਾ ਤਾਇਆ, ਇਹਦਾ ਆਪਣੀ ਕੁੜੀ ਦਾ ਉਹਦੇ ਨਾਲ ਗਾਣਾ ਗੁਣਾ ਹੀ ਕਰਾ ਦੋ।
ਅੱਛਾ, ਤੂੰ ਆਹ ਗੱਲ ਕਹਿਣ ਆਇਆ ਸੀ।
ਓਏ ਇਹ ਤਾਂ ਉਹੀ ਭਕਾਈ ਮਾਰੀ ਜਾਂਦੀ ਆ, ਕਿਹੜੀ ਗਾਣੇ ਵਾਲੀ ਆ ਇਹ?
ਉਹ ਨਹੀਂ, ਬਹੁਤ ਸੋਹਣਾ ਗਾਉਂਦੀ ਐ, ਮੈਂ ਰੋਜ਼ ਤਾਂ ਰੀਲਾਂ ਦੇਖਦਾ।
ਤਾਂ ਕਿਧਰੋਂ ਇਹ ਤੋਂ ਅੰਬਰਤਾ ਬੱਤ ਦੇਖ ਲਈ।
ਉਹਦੇ ਆਪਾਂ ਮਿਲੇ ਤਾਂ ਹੈਗੀ ਤਾਂ ਤੈਨੂੰ ਮੈਂ ਉਹਦੇ ਵੀ ਦੱਸਿਆ ਸੀਗਾ, ਦੇਖ ਵੀ ਬਹੁਤ ਸੋਹਣਾ ਗਾਉਂਦੀ ਐ ਕੁੜੀ।
ਓਏ ਇਹ ਤਾਂ ਉਹੀ ਜਲੂਸ ਕੱਢੀ ਜਾਂਦੇ ਆ ਉੱਥੇ ਰੀਲਾਂ ਜਿਹੀਆਂ ਬਣਾ ਬਣਾ, ਕਿਹੜਾ ਉਹਨੂੰ ਗਾਉਣਾ ਆਉਂਦਾਗਾ?
ਤਾਈ ਮੈਨੂੰ ਤੂੰ ਦੱਸ, ਸੋ- ਸੋਹਣਾ ਗਾਉਂਦੀ ਐ ਨਾ ਤਾਈ?
ਬਾਜਾ ਤੈਨੂੰ ਸਿੱਧਾ ਨਹੀਂ ਧਰਨਾ ਆਉਂਦਾ। ਆਹ ਤਾਈ ਨੂੰ ਬੜਾ ਪਤਾ, ਤਾਈ ਬੜੀ ਜਸਵਿੰਦਰ ਬਰਾੜ ਆ।
ਲੈ ਲੈ, ਤੇ ਮੈਂ ਵੀ ਤੇ ਤੇਰੇ ਵਾਸਤੇ ਉਹ ਦੇਖਿਆ ਬਾਪੂ, ਮੈਂ ਨਾ ਇਹਦੇ ਵਾਸਤੇ ਉਹ ਕੱਢੀ ਸੀ ਮਾਡਲ ਦਾ ਨੰਬਰ, ਉਹ ਤੈਨੂੰ ਦਵਾਂਗੀ ਮੈਂ, ਤੂੰ ਜਦੋਂ ਜਾਏਂਗਾ।
ਹਾਂ ਕੋਈ ਗੱਲ
ਤੂੰ ਨਾ ਐਡੇ ਸੁਪਨੇ ਨਾ ਲਿਆ ਕਰ, ਤੂੰ ਆਪਦਾ ਘਰ ਦਾ ਕੰਮ ਸਿੱਖ ਲੈ, ਵਧੀਆ ਤੈਨੂੰ ਵਿਆਹ ਕੇ ਤੋਰ ਦਾਂਗੇ। ਆਪਦਾ ਬਾਹਲਾ ਨਾ ਹਵਾ 'ਚ ਫੇਰਿਆ ਕਰ।
ਚੰਗਾ ਬੇਬੇ, ਮੇਰੀ ਸਹੇਲੀ ਦਾ ਫੋਨ ਆਇਆ ਸੀ, ਮੈਂ ਚੱਲੀ, ਬਾਕੀ ਦਾ ਝਾੜੂ ਲਾ ਲਈ, ਤੈਨੂੰ ਮੈਂ ਫੋਨ ਕਰਦੀ ਆ।
ਲੈ
ਕੋਈ ਨਾ ਜੀਤਾ।
ਦੇਖ ਲੈ, ਕੰਮ ਕਰਨ ਵਾਲੇ ਲੱਛਣ ਹੈਗੇ ਨੇ ਇਹਦੇ? ਊਂ ਇੱਕ ਤਾਂ ਤੂੰ ਵੀ ਉਹਦੀ ਹਵਾ ਵਧਾ ਨਾ।
ਉਹ ਨਹੀਂ ਤਾਇਆ, ਗਾਉਂਦੀ ਬਹੁਤ ਸੋਹਣਾ ਗਾ, ਉਹਦੇ 'ਚ ਟੈਲੈਂਟ ਬਹੁਤ ਵੱਡਾ ਗਾ।
ਉਹ ਜਾਣਦਾ ਇਹਦੇ ਟੈਲੈਂਟ ਨੂੰ, ਠੀਕ ਆ।
ਅੱਜ ਦੇ ਟਾਈਮ 'ਚ ਤਾਂ ਇਹੋ ਜਿਹੇ ਕੰਮ 'ਚ ਨਾ ਪੈਸਾ ਬਹੁਤ ਮੋਟਾ ਬਣਦਾ ਗਾ।
ਓਏ ਬੇਇੱਜ਼ਤੀ ਬਹੁਤ ਵੱਡੀ ਆ, ਲੋਕ ਪਤਾ ਕਿੰਨੀਆਂ ਗੱਲਾਂ ਬਣਾਉਂਦੇ ਨੇ। ਤੂੰ ਤਾਂ ਕਹਿ ਤਾ।
ਉਹ ਲੋਕਾਂ ਦਾ ਕੰਮ ਹੈ ਬੋਲਣਾ, ਲੋਕਾਂ ਨੂੰ ਬੋਲੀ ਜਾਣ ਦੇ। ਜੇ ਬੰਦਾ ਆਪਣਾ ਧੀ ਪੁੱਤ ਸਹੀ ਹੈ ਨਾ, ਕੋਈ ਕਿਸੇ ਨੂੰ ਮੂੰਹ 'ਚ ਨਹੀਂ ਪਾ ਸਕਦਾ ਹੈਗਾ।
ਹੋਰ ਪੁੱਤ, ਚਾਹ ਪਾਣੀ ਬਣਾਵਾਂ ਕੁਛ?
ਨਾ ਤਾਈ, ਕੁਛ ਨਹੀਂ ਚਾਹੀਦਾ, ਮੈਂ ਤਾਂ ਬਸ ਲੰਘਿਆ ਜਾਂਦਾ ਸੀਗਾ, ਵੈਸੇ ਹੀ ਆ ਗਿਆ ਸੀਗਾ। ਚੱਲ ਚੰਗਾ ਤਾਇਆ, ਫਿਰ ਮੈਂ ਚੱਲਦਾ ਗਾ, ਫਿਰ ਮਿਲਦੇ ਆਂ ਕਦੇ ਆਪਾਂ।
ਉਹ ਚਾਹ ਚੂਹ ਦਾ ਪੀ ਜਾਂਦਾ ਪੁੱਤ।
ਉਹ ਬਸ ਤਾਇਆ, ਓਕੇ ਆ ਜਾਵਾਂ।
ਲੈ ਦੇਖ ਲੈ, ਚਾਹ ਵੀ ਨਹੀਂ ਪੀ ਪੀ।
ਜੀਤਾ, ਇਸ ਵਾਰ ਤਾਂ ਤੂੰ ਬਚ ਗਈ, ਮੈਂ ਤੇਰਾ ਫੇਸ ਪੜ ਲਿਆ ਸੀਗਾ, ਪਰ ਅੱਗੇ ਤੋਂ ਨਹੀਂ ਤੂੰ ਬਚਦੀ ਹੈਗੀ।
ਬੰਟੀ, ਗੱਲ ਸੁਣੀ ਜਰਾ।
ਹਾਂ ਬੋਲ।
ਤੂੰ ਤਾਂ ਮੇਰੀ ਅੱਜ ਜਾਨ ਹੀ ਕੱਢਤੀ ਸੀ ਅੜਿਆ। ਤੂੰ ਸਾਡੇ ਘਰੇ ਕੀ ਕਰਨ ਆਉਣਾ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਤੂੰ ਸਾਡੇ ਘਰੇ ਨਾ ਆਇਆ ਕਰ। ਤੂੰ ਤਾਂ ਅੱਜ ਮੇਰਾ ਹੋ ਹੋ, ਤੂੰ ਸਾਡੇ ਘਰੇ ਕਿਉਂ ਆਉਣਾ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਗਾ, ਤੈਨੂੰ ਉਹ ਮੁੰਡੇ ਤੋਂ ਬਚਾਉਣਾਗਾ। ਤੂੰ ਤਾਂ ਉਹ ਮੁੰਡੇ ਨੂੰ ਜਾਣਦੀ ਨਹੀਂ, ਪਰ ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਨਾ ਉਹਨੂੰ ਕਿਹਾ ਜਾਗਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਤੂੰ ਅੱਜ ਤੋਂ ਬਾਅਦ ਸਾਡੇ ਘਰੇ ਆਇਆ ਨਾ, ਫੇਰ ਦੇਖ ਮੈਂ ਤੇਰਾ ਹਾਲ ਕੀ ਕਰਵਾਉਂਦੀ, ਉਹ ਵੀ ਗੈਵੀ ਤੋਂ।
ਜੀਤਾ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ, ਤੂੰ ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰ ਲੈ, ਬਾਅਦ ਚ ਤੂੰ ਬਹੁਤ ਪਛਤਾਏਂਗੀ।
ਪਛਤਾਉਂਗੀ ਮੈਂ ਤੇ ਮੈਂ ਆਪੇ ਦੇਖ ਲੂੰਗੀ। ਤੂੰ ਨਿਕਲਦਾ ਬਣ, ਜੇ ਅੱਜ ਤੋਂ ਬਾਅਦ ਸਾਡੇ ਘਰੇ ਆਇਆ ਨਾ, ਤੇਰਾ ਉਹ ਹਾਲ ਕਰਵਾਉਂਗੀ ਜਿਹੜਾ ਤੂੰ ਸੋਚ ਵੀ ਨਹੀਂ ਸਕਦਾ। ਚੱਲ ਨਿਕਲ, ਬੇਸ਼ਰਮ,
ਕੋਈ ਨਾ, ਦੇਖ ਲੂੰਗਾ ਤੈਨੂੰ ਫਿਰ ਮੈਂ।
ਜਾ ਜਾ।
ਦੇਖ ਲੈ ਕੀ ਕਹਿ ਕੇ ਗਿਆ ਬੇਅੰਤ, ਹੁਣ ਤਾਂ ਸੁਣ ਗਿਆ ਤੈਨੂੰ, ਹੁਣ ਤਾਂ ਯਕੀਨ ਆ ਗਿਆ ਹੋਊ ਵੀ ਪਿੰਡ 'ਚ ਕੀ ਗੱਲਾਂ ਬਣ ਰਹੀਆਂ ਨੇ।
ਉਹ ਚੱਲ ਕੋਈ ਨਹੀਂ, ਲੋਕ ਤਾਂ ਬੋਲਦੇ ਰਹਿੰਦੇ ਨੇ।
ਓਏ ਲੋਕ ਐਵੇਂ ਨਹੀਂ ਬੋਲਦੇ ਹੁੰਦੇ, ਜੇ ਕੋਈ ਗੱਲ ਹੁੰਦੀ ਆ ਤਾਂ ਬੋਲਦੇ ਹੁੰਦੇ ਨੇ, ਠੀਕ ਆ? ਆਹੋ ਤੂੰ ਤਾਂ ਕਹਿ ਤਾ ਲੋਕ ਬੋਲਦੇ ਨੇਗੇ।
ਚੱਲ ਮੈਨੂੰ ਐ ਦੱਸੋ, ਖੇਤ ਵਾਸਤੇ ਚਾਹ ਬਣਾ ਦਾਂ?
ਜਿਹੜੀ ਗੱਲ ਮੈਂ ਕਹਿ ਰਿਹਾ ਨਾ ਉਹ ਸੁਣ ਲਾ। ਉਹਨੂੰ
ਸੁਣ ਲਈ ਮੈਂ ਮੈਂ ਕਹਿ ਦੂੰ ਕੁੜੀ ਨੂੰ, ਹੁਣ ਬਾਰ-ਬਾਰ ਉਹੀ ਗੱਲ ਕਰੀ ਜਾਂਦੇ ਹੋ ਤੁਸੀਂ ਤਾਂ।
ਤੇਰੇ ਕੋਲੇ ਤਾਂ ਬਸ ਇੱਕੋ ਹੀ ਗੱਲ ਦਾ ਰੱਟਾ, ਮੈਂ ਕਹਿ ਦੂੰ ਕਹਿ ਦੂੰ ਕਹਿ ਦੂੰ, ਕਦੇ ਕਿਹਾ ਤੈਂ?
ਨਾ ਮੈਨੂੰ ਆ ਦੱਸੋ, ਮੈਂ ਉਹਦੇ ਡਾਂਗ ਮਾਰਾਂ ਹੁਣ?
ਕਿਉਂ ਡਾਂਗ ਮਾਰੇ ਨਾ, ਹੋਰ ਕੌਣ ਮਾਰੂ ਡਾਂਗ? ਤੂੰ ਮਾਂ ਐ ਉਹਦੀ, ਤੂੰ ਹੀ ਸਮਝਾਏਂਗੀ।
ਬਰਾਬਰ ਦਾ ਧੀ ਪੁੱਤ ਹੈਗਾ, ਐਨਾ ਨਹੀਂ ਉਹ ਕਰਿਆ ਜਾਂਦਾ। ਸਿਆਣੀ ਆ ਉਹ, ਗਲਤ ਨਹੀਂ ਕੁਛ ਕਰ ਰਹੀ ਹੈਗੀ।
ਉਹ ਸਿਆਣੀ ਕੀ ਆ, ਲੋਕਾਂ ਤੋਂ ਡਰ ਲੱਗਦਾ। ਉਹ ਤਾਂ ਸਿਆਣੀ ਆ ਮੈਨੂੰ ਪਤਾ, ਪਰ ਲੋਕ ਲੋਕਾਂ ਦਾ ਮੂੰਹ ਕਿਵੇਂ ਬੰਦ ਕਰੀਏ?
ਆ ਤੁਸੀਂ ਤਾਂ ਆਪ ਨਹੀਂ ਕੁਛ ਕਹਿੰਦੇ ਹੈਗੇ ਲੋਕਾਂ ਨੂੰ, ਤੁਸੀਂ ਵੀ ਲੋਕਾਂ ਦੇ ਮਗਰ ਲੱਗ ਕੇ ਘਰੇ ਲੜਨ ਲੱਗ ਜਾਂਦੇ ਹੋਗੇ।
ਨਾ ਮੈਂ ਕਿਹਦਾ ਕਿਹਦਾ ਮੂੰਹ ਬੰਦ ਕਰਦਾ?
ਚੱਲ ਚੰਗਾ ਤੁਹਾਡੇ, ਹਾਂ ਤੁਹਾਡੇ ਕੋਲ
ਚੰਗਾ ਦੀ ਬੱਚੀ, ਨਾਲੇ ਸਮਝਾ ਦੇ ਉਹਨੂੰ, ਫਿਰ ਇਹ ਛਿੱਤਰ ਖਾਊਗੀ ਮੈਥੋਂ।
ਚੱਲ ਮੈਂ ਆਪੇ ਕਹਿ ਦੂੰ, ਐਵੇਂ ਲੜਨ ਦੀ ਲੋੜ ਨਹੀਂ ਹੈਗੀ।
ਲੜਨ ਦੀ ਲੋੜ ਨਹੀਂ, ਨਾਲੇ ਹੋਰ ਜਮਾਂ ਨਹੀਂ ਸਮਝਾਉਂਦੀ ਜਮਾਂ।
ਜੀਤਾ, ਤੈਂ ਡਰਾਈ ਦਿੱਤਾ ਮੈਨੂੰ।
ਹਮ, ਕੀ ਡਰਾਤਾ?
ਕੀ ਆ ਹੋਰ?
ਲੈ ਤੁਸੀਂ ਇੰਨੇ 'ਚ ਹੀ ਡਰ ਗਏ?
ਹੋਰ ਡਰਾ ਤਾਂ ਮੈਂ ਪਤਾ ਨਹੀਂ ਕੌਣ ਆ ਗਿਆ।
ਤੁਸੀਂ ਤਾਂ ਮੈਨੂੰ ਇੰਨੇ 'ਚ ਹੀ ਕਹਿੰਦੇ ਹੋ ਡਰ ਗਿਆ, ਤੇ ਜਦੋਂ ਤੁਸੀਂ ਮੈਨੂੰ ਸਿੱਟ ਕੇ ਗਏ ਸੀ, ਤੁਹਾਨੂੰ ਪਤਾ ਮੈਂ ਕਿੰਨਾ ਡਰ ਗਈ ਸੀ?
ਉਹ ਚੱਲ ਕੋਈ ਨਾ, ਸੌਰੀ, ਉਹੀ ਗੱਲ ਫੇਰ ਲੈ ਕੇ ਬਹਿ ਗਈ ਤੂੰ।
ਅਹ, ਮੈਨੂੰ ਤਾਂ ਸੱਚੀ ਦੱਸਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਆਪਾਂ ਫੇਰ ਦੁਬਾਰਾ ਤੋਂ ਮਿਲ ਗਏ। ਉਸ ਦਿਨ ਨਾ ਐਂ ਲੱਗਦਾ ਸੀ ਕਿ ਹੁਣ ਤਾਂ ਆਪਾਂ ਕਦੇ ਨਹੀਂ ਮਿਲਣਾ, ਪਰ ਤੁਸੀਂ ਤੁਹਾਨੂੰ ਮੈਂ ਜਿਵੇਂ ਸੁਣਿਆ ਸੀ, ਤੁਸੀਂ ਸੱਚੀ ਉਵੇਂ ਦੇ ਹੀ ਹੋ, ਬਹੁਤ ਚੰਗੇ ਹੋ।
ਉਹ ਚਲੋ ਤੁਹਾਨੂੰ ਗਲਤ ਫਹਿਮੀ ਹੋ ਗਈ, ਮੈਂ ਵੀ ਤੁਹਾਨੂੰ ਐਵੇਂ ਹੀ ਕੁਛ ਕਹਿ ਬੈਠਾ। ਚਲੋ ਹੋਰ ਘਰੇ ਠੀਕ ਸੀ ਸਾਰੇ?
ਹਾਂਜੀ, ਬਹੁਤ ਵਧੀਆ ਸੀ।
ਬੇਬੇ ਬਾਪੂ? ਅੱਛਾ ਠੀਕ ਆ।
ਤੁਸੀਂ ਮੈਂ ਸੁਣਿਆ ਸੀ ਤੁਸੀਂ ਮੇਰੇ ਨੂੰ ਮਿਲਣ ਤੋਂ ਬਾਅਦ ਵੀ ਸਾਡੇ ਪਿੰਡ ਆਏ ਸੀ।
ਹਾਂ ਆਇਆ ਸੀ।
ਅੱਛਾ, ਫਿਰ ਤੁਸੀਂ ਮੈਨੂੰ ਮਿਲ ਕੇ ਕਿਉਂ ਨਹੀਂ ਗਏ?
ਹਾਂ ਉਹ ਬਸ ਕੁਛ ਦੋਸਤ ਆਏ ਸੀ ਨਾ, ਤਾਂ ਕਰਕੇ ਫਿਰ ਐਂ ਔਖਾ ਹੋ ਜਾਂਦਾ ਨਾ ਪਿੰਡ ਦੇ ਵਿੱਚ।
ਅੱਛਾ,
ਹੂੰ ਬਾਕੀ ਬਾਪੂ ਜੀ ਮਿਲੇ ਸੀ ਮੈਨੂੰ ਤੁਹਾਡੇ।
ਬਾਪੂ ਜੀ? ਮੇਰੇ ਬਾਪੂ ਜੀ?
ਹਾਂ ਮੈਨੂੰ ਨਾ ਉਹ ਸਤਿਗੁਰ ਨੇ ਦੱਸਿਆ ਸੀ ਬਾਅਦ ਵਿੱਚ ਵੀ ਐਂ ਕਰ ਵੀ ਆਪਾਂ ਜੀਤ ਜੀਤਾ ਦਾ ਬਾਪੂ ਸੀ ਉਹ।
ਅੱਛਾ, ਆ ਜਾਓ ਤੁਰਦੇ ਹਾਂ। ਅੱਛਾ,
ਹਾਂ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀ ਕਿਉਂ ਉਹ ਚਲੋ ਸਤਿਗੁਰ, ਮੈਂ ਕਿਹੜਾ ਫਿਰ ਪਿੰਡ ਰਹਿਣਾ ਹੁੰਦਾ ਨਾ, ਤਾਂ ਕਰਕੇ। ਤੇ
ਤੇ ਅ, ਫਿਰ
ਫਿਰ ਕੀ ਵਧੀਆ ਲੱਗਿਆ ਉਹਨਾਂ ਨਾਲ ਗੱਲ ਕਰਕੇ। ਫਿਰ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਹੋਰ ਵੀ ਖੁੱਲ੍ਹ ਕੇ ਗੱਲ ਕਰਦਾ। ਮੈਨੂੰ ਕੀ ਪਤਾ ਸੀ ਵੀ ਇੱਦਾਂ ਤੁਹਾਡੇ ਬਾਪੂ।
ਪਰ ਇੱਕ ਗੱਲ ਆ, ਦੇਖ ਲਓ ਆਪਣੇ ਵਿਆਹ ਤੋਂ ਪਹਿਲਾਂ ਹੀ ਬਾਪੂ ਜੀ ਤੁਹਾਨੂੰ ਮਿਲ ਗਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਜਵਾਈ ਆਏ ਆ।
ਹੂੰ ਹਾਂ ਚਲੋ ਹੁਣ ਮੰਮੀ ਰਹਿ ਗਈ, ਮੰਮੀ ਨਾਲ ਵੀ ਮਿਲ ਲਾਂਗੇ, ਰੱਬ ਸੁੱਖ ਰੱਖੇ।
ਹਾਂ, ਮੈਂ ਕੋਈ ਪਲਾਨ ਬਣਾਉਣੀ ਆ।
ਹੂੰ
ਲੈ ਤੁਸੀਂ ਕਿਵੇਂ ਕਹਿੰਦੇ ਹੋ ਮੰਮੀ ਨੂੰ ਮਿਲ ਲਾਂਗੇ? ਉਸ ਦਿਨ ਦੇਖਿਆ ਤਾਂ ਸੀ ਮੰਮੀ ਨੂੰ।
ਹਾਂ ਅੱਛਾ ਉਹ ਹਾਂ ਸੱਚ, ਉਹ ਐਂ ਖੁੱਲ੍ਹ ਕੇ ਤਾਂ ਨਹੀਂ ਮਿਲੇ ਫਿਰ, ਜਿਵੇਂ ਹੁਣ ਬਾਪੂ ਜੀ ਮਿਲੇ ਆ, ਉਹ ਤਾਂ ਚੱਲ ਦੇਖੇ ਆ ਗੱਲੇ।
ਕਿ ਵੀ ਇੱਕ ਗੱਲ ਕਵਾਂ, ਤੁਸੀਂ ਮੈਨੂੰ ਛੱਡ ਕੇ ਤਾਂ ਨਹੀਂ ਜਾਓਗੇ?
ਹੂੰ ਉਹ ਲੈ ਯਾਰ, ਮੈਂ ਕਿਉਂ ਛੱਡ ਕੇ ਜਾਊਂਗਾ ਜੀਤਾ ਯਾਰ, ਮੈਂ ਥੋੜੀ ਛੱਡ ਕੇ ਜਾਊਂਗਾ।
ਸੱਚੀ ਕਦੇ ਨਹੀਂ ਨਾ?
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਤੁਸੀਂ ਮੇਰੇ ਨਾਲ ਅੱਖਾਂ 'ਚ ਅੱਖਾਂ ਕਿਉਂ ਨਹੀਂ ਪਾ ਕੇ ਗੱਲ ਕਰਦੇ? ਤੁਸੀਂ ਝੱਕਦੇ ਕਿਉਂ ਰਹਿੰਦੇ ਹੋ?
ਉਹ
ਤੁਹਾਡੀ ਐ ਕਿਉਂ ਲੱਗਦਾ ਕਿ ਕੋਈ ਗੱਲ ਛੁਪਾਉਂਦੇ ਹੋ ਮੇਰੇ ਤੋਂ?
ਲੈ ਜੀਤਾ ਯਾਰ, ਇਹੋ ਜਿਹੀ ਗੱਲ ਹੁੰਦੀ ਮੈਂ ਤੈਨੂੰ ਕਿਉਂ ਬੁਲਾਉਂਦਾ, ਮੈਂ ਤੇਰੇ ਨਾਲ ਕਿਉਂ ਗੱਲ ਕਰਦਾ ਇੱਦਾਂ ਕਰਦਾ ਮੈਂ ਇੱਦਾਂ ਗੱਲ ਤੇਰੇ ਨਾਲ?
ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ?
ਪਿਆਰ ਕਰਦਾ ਤਾਂਹੀਓ ਇੱਥੇ ਆਇਆ ਪੁੱਤੂ। ਹੂੰ ਹਾਂ, ਚਲ ਆ ਆਪਾਂ ਚੱਲਦੇ ਹਾਂ, ਆਪਾਂ ਉਹ ਸ਼ਹਿਰ ਨਾ ਚੱਲੀਏ, ਖਾ ਪੀ ਆਉਣੇ ਆ।
ਸੱਚੀ?
ਹੈਂ, ਆ ਚੱਲੀਏ, ਆ ਚੱਲਦੇ ਹਾਂ।
ਹਮ।